ਅਸੀਂ ਅਜੇ ਗੱਡੀ ਦੀ ਬ੍ਰੇਕ ਮਾਰੀ ਆ ਤੇ ਉਹਨਾਂ ਨੇ ਸਾਡੀ ਗੱਡੀ 'ਤੇ ਫਾਇਰਿੰਗ ਸ਼ੁਰੂ ਕਰਤੀ ਆ ਜੀ। ਘੱਟੋ ਘੱਟ 100 ਫਾਇਰ ਉਹਨਾਂ ਸਾਡੀ ਗੱਡੀ 'ਤੇ ਮਾਰਿਆ।
ਇਹਨੇ ਆਉਂਦਿਆਂ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ। ਇਹਨੂੰ ਕੁਝ ਪਤਾ ਹੋਏਗਾ, ਇਹਦੇ ਬਾਰੇ ਇਨਵੈਸਟੀਗੇਸ਼ਨ ਹੋਣੀ ਬਹੁਤ ਜ਼ਰੂਰੀ ਆ।
ਪਹਿਲਾਂ ਸਰ ਉਹਨਾਂ ਸਾਨੂੰ ਗੋਲੀਆਂ ਮਾਰੀਆਂ, ਗੋਲੀਆਂ ਮਾਰ ਕੇ ਫਿਰ ਉਹ ਜਿਹੜੀ ਸਾਡੀ ਆਲਟੋ ਕਾਰ ਵਾ, ਉਹਦੇ ਤੋਂ ਅਸੀਂ ਦੂਸਰੇ ਪਾਸੇ ਪਏ ਸੀ, ਉੱਥੋਂ ਥੱਲੇ ਪੈ ਕੇ ਫਿਰ ਉਹਨਾਂ ਸਾਨੂੰ ਉੱਤੇ ਕੁੱਟ-ਕੁੱਟ ਕੇ ਸਾਡੇ 'ਤੇ ਭੰਗੜਾ ਪਾਇਆ ਜੀ। ਕਹਿੰਦੇ ਹੁਣ ਲੈ ਸਰਪੰਚ ਬਣ ਜਾ, ਹੁਣ ਪਵਾ ਲਾ ਆਮ ਆਦਮੀ ਪਾਰਟੀ ਨੂੰ ਵੋਟਾਂ।
ਇਹਨੇ ਦੋ ਬੰਦੇ ਮਾਰਤੇ ਸੀ, ਉਹਨਾਂ ਨੇ ਆਪਣੇ ਬਚਾਅ ਵਾਸਤੇ ਗੋਲੀ ਚਲਾਈ ਆ, ਨਹੀਂ ਨਾ ਚਲਾਉਂਦੇ ਤੇ ਉਹਨੇ ਇਹ ਸਾਰੇ ਮਾਰ ਦੇਣੇ ਸੀ। ਜਿੰਨੀ ਕਿ ਇਹਨਾਂ ਦੇ ਰਿਵਾਲਵਰ 'ਚ ਗੋਲੀ ਚੱਲੀ, ਵੀਡੀਓ 'ਚ ਦੇਖਦਾ ਪਿਆ, ਇੰਨੀ ਗੋਲੀ ਦੇ ਨਾਲ ਆਲਟੋ ਗੱਡੀ ਦਾ ਗੋਡੀ 'ਚ ਇੰਨੀ ਗੋਲੀ ਵੱਜ ਨਹੀਂ ਸਕਦੀ।
ਹੂੰ
ਉਹਦਾ ਕੀ ਕਾਰਨ ਆ? ਇਹਨਾਂ ਨੇ ਆਪ ਮਾਰੀ ਆ ਜਾਂ ਕੀ ਆ? ਇਨਵੈਸਟੀਗੇਸ਼ਨ ਪੁਲਿਸ ਦੀ ਆ।
ਨਹੀਂ ਸਰ, ਕੋਈ ਜ਼ਮੀਨ ਦਾ ਝਗੜਾ ਨਹੀਂ। ਅਸਲ ਜਿਹੜੀ ਵਜ੍ਹਾ ਵਾ, ਇਹ ਪੋਲੀਟੀਕਲ ਵਜ੍ਹਾ ਵਾ।
ਨਾ ਤਾਂ ਕੋਈ ਰਾਜਨੀਤੀ ਹੈ ਜੀ, ਨਾ ਕੋਈ ਸਰਪੰਚੀ ਦਾ ਮਾਮਲਾ ਆ। ਇਹ ਇੱਕ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਸੀ ਉਹ ਚਲਾਈ ਗਈ ਸੀ ਕਿ ਕੁਝ ਕੁ ਸਾਡੇ ਪਿੰਡ ਦੇ ਬੰਦੇ ਜਿਹੜੇ ਨਸ਼ਾ ਵੇਚਦੇ ਸੀ, ਜਿਵੇਂ ਅੰਗਰੇਜ਼ ਸਿੰਘ, ਅੰਗਰੇਜ਼ ਸਿੰਘ ਦਾ ਭਰਾ, ਇਹਦੇ ਨਾਲ ਕੁਝ ਸਾਥੀ ਪਿੰਡ ਦੇ ਜਿਹੜੇ ਇਹ ਗਲਤ ਕੰਮ ਕਰਦੇ ਸੀ।
ਅਗਰ ਕੋਈ ਬੰਦਾ ਨਸ਼ਾ ਵੇਚਦਾ ਹੈ, ਉਹਦੇ ਵਾਸਤੇ ਕਾਨੂੰਨੀ ਰਾਏ ਤੁਸੀਂ ਪੁਲਿਸ ਨੂੰ ਦੱਸ ਸਕਦੇ ਸੀ, ਪੁਲਿਸ ਦੇ ਕੋਲ ਕੰਪਲੇਂਟ ਕਰਦੇ, ਉੱਚ ਅਫਸਰਾਂ ਦੇ ਕੋਲ ਜਾਂਦੇ। ਕਾਨੂੰਨ ਨੂੰ ਹੱਥ 'ਚ ਲੈਣ ਦੀ ਕੀ ਲੋੜ ਸੀ? ਨਸ਼ਾ ਰੋਕਣ ਵਾਸਤੇ ਇਸ ਤਰ੍ਹਾਂ ਦੇ ਨਾਲ ਸ਼ਰੇਆਮ ਗੋਲੀਬਾਰੀ ਕਰ ਦੇਣੀ, ਇਹ ਕਿੱਧਰ ਦੀ ਅਕਲ ਵਾਲੀ ਗੱਲ ਹੈ?
ਪੁਲਿਸ ਕੋਲ ਬਹੁਤ ਵਾਰ ਗਏ ਆਪਾਂ, ਪੁਲਿਸ ਨਾਲ ਬਹੁਤ ਵਾਰ ਸਾਡੀਆਂ ਕੰਪਲੇਂਟਾਂ ਪੁਲਿਸ ਦੇ ਕੋਲ ਗਈਆਂ, ਪਰ ਪੁਲਿਸ ਕੋਈ ਕਾਰਵਾਈ ਨਹੀਂ ਇੱਥੇ ਕਰਦੀ।
ਅੰਗਰੇਜ਼ ਸਿੰਘ ਚੈਲੰਜ ਕਰ ਰਿਹਾ, ਕਹਿੰਦਾ ਮੇਰੇ ਪਿੰਡ ਦਾ ਡੋਪ ਟੈਸਟ ਕਰਾ ਲਓ, ਮੇਰਾ ਡੋਪ ਟੈਸਟ ਕਰਾ ਲਓ, ਤੁਹਾਨੂੰ ਨਸ਼ੇੜੀ ਨਹੀਂ ਕੋਈ ਮਿਲੇਗਾ। ਤੁਸੀਂ ਕਹਿੰਦੇ ਹੋ ਨਸ਼ੇੜੀ, ਉਹ ਤਾਂ ਨਸ਼ੇ ਦੇ ਖਿਲਾਫ ਆਪ ਐਲਾਨੇ ਜੰਗ ਕਰਦੇ ਨੇ।
ਇਹ ਇਹਨਾਂ ਦਾ ਇੱਕ ਡਰ ਖੌਫ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸੀ। ਇਹੀ ਡਰ ਖੌਫ ਦੇ ਨਾਲ ਚੱਲਦਿਆਂ ਚੱਲਦਿਆਂ ਅੱਜ ਤੱਕ ਜਿਹੜੇ 4 ਕਤਲੇਆਮ ਹੋਏ ਨੇ, ਇਸੇ ਡਰ ਦੇ, ਇਸੇ ਚੱਕਰ ਦੇ ਵਿੱਚ ਹੀ ਹੋਏ ਨੇ ਕਿ ਇੱਕ ਨਸ਼ੇ ਦੇ ਖਿਲਾਫ ਬੋਲਦਾ ਸੀ ਕੋਈ, ਉਸ ਨੂੰ ਇਹ ਚੁੱਪ ਕਰਾਉਂਦਾ ਸੀ, ਚੁੱਪ ਕਰਾਉਣ ਦੇ ਨਾਲ ਇਹ ਚੀਜ਼ ਅੱਗੇ ਵੱਧਦੀ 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 ਗਈ ਹੈ।
SSP Batala ਉਹਨਾਂ ਨੇ ਕਿਹਾ ਸੀਗਾ ਕਿ ਇਹ ਲੜਾਈ ਜਿਹੜੀ ਹੈ ਪਾਣੀ ਵਾਲੀ ਖਾਲ ਹੈ ਨਾ ਜਿਹੜੀ, ਉਹਦੇ ਤੋਂ ਹੋਈ ਹੈ, ਝਗੜਾ ਪਾਣੀ ਵਾਲੀ ਖਾਲ ਦਾ ਸੀ।
ਹਾਂਜੀ, ਲੜਾਈ ਕਿਸੇ ਪਾਣੀ ਦੀ ਨਹੀਂ, ਕਿਸੇ ਖਾਲ ਦੀ ਲੜਾਈ ਨਹੀਂ ਗੀ। ਇਹ ਲੜਾਈ ਚਿੱਟੇ ਦੇ ਖਿਲਾਫ ਸੀ, ਨਸ਼ੇ ਦੇ ਖਿਲਾਫ ਸੀ।
ਜੇ ਮੈਨੂੰ ਮੇਜਰ ਸਿੰਘ ਦੱਸ ਦਿੰਦਾ ਕਿਤੇ ਵੀ ਉਹ ਇੰਨੇ ਬੰਦੇ ਆ ਤੇ ਮੈਂ ਉਹਨਾਂ ਦੇ ਲਾਗੇ ਆ, ਤੇ ਮੈਂ ਸਰ ਆਉਣਾ ਹੀ ਨਹੀਂ ਉੱਥੇ, ਮੈਂ ਉਹ ਮੁੜ ਜਾਣਾ ਸੀ। ਮੈਂ ਤਾਂ ਮੰਨਦਾ ਵੀ ਜਿਹੜੇ ਕਤਲ ਗਾਰਤ ਹੋਈ, ਇਹ ਹੋਈ ਮੇਜਰ ਸਿੰਘ ਦੀ ਵਜ੍ਹਾ ਕਰਕੇ।
SHO Shri Hargobindpur ਚਾਹੁੰਦਾ ਤਾਂ ਇਹ ਕਤਲੋ ਗਾਰਤ ਰੁਕ ਸਕਦੀ ਸੀ?
ਬਿਲਕੁਲ ਹੀ ਰੁਕ ਸਕਦੀ ਸੀ।
ਬੇਸ਼ੱਕ ਪ੍ਰਸ਼ਾਸਨ ਮੈਨੂੰ ਗੋਲੀ ਮਾਰ ਦੇ ਜੇ ਮੈਂ ਗੁਨਾਹਗਾਰ ਹਾਂ।
ਇਹਦੇ ਤੇ ਕਾਨੂੰਨੀ ਕਾਰਵਾਈ ਹੁਣ ਤੋਂ ਹੀ ਹੋਣੀ ਚਾਹੀਦੀ ਆ। ਹੋਣੀ ਤਾਂ ਪਹਿਲਾਂ ਵੀ ਚਾਹੀਦੀ ਸੀ, ਪਹਿਲਾਂ ਹੁੰਦੀ ਤਾਂ ਅੱਜ ਇਹ ਕੰਮ ਨਾ ਹੁੰਦੇ।
ਯਾਦਵਿੰਦਰ ਸਿੰਘ ਅਮਰਪਾਲ ਸਿੰਘ ਦੇ ਨਾਲ ਵੀ ਪੇਚਾ ਪਾ ਲੈਂਦਾ, ਔਰ ਇੱਧਰ ਹੁਣ ਪੁਲਿਸ ਤੇ ਵੀ ਉਂਗਲੀ ਚੱਕ ਰਹੇ ਹੋ, ਅੰਗਰੇਜ਼ ਸਿੰਘ ਨੂੰ ਵੀ ਤੁਸੀਂ ਕਟਹਿਰੇ 'ਚ ਖੜਾ ਕਰ ਰਹੇ ਹੋ।
ਮੈਂ MLA ਸਾਹਿਬ ਨੂੰ ਫੋਨ ਕੀਤਾ, ਮੈਂ ਉਹਨਾਂ ਨੂੰ ਅੱਗੇ ਰਿਕੁਐਸਟ ਕੀਤੀ ਕਿ MLA ਸਾਹਿਬ ਆਹ ਚੀਜ਼ਾਂ ਹੋ ਗਈਆਂ ਨੇ, ਹੁਣ ਇਹਨਾਂ ਤੇ ਠੱਲ ਪਾਈ ਜਾਏ। ਪਰ MLA ਸਾਹਿਬ ਅੱਗਿਓਂ ਕਹਿੰਦੇ ਜੀ ਇਹ ਟਾਈਮ ਟਾਈਮ ਦੀ ਗੱਲ ਆ ਜੀ। ਤੇ ਫਿਰ MLA ਸਾਹਿਬ ਨੇ ਐਂਡ ਤੇ ਇਹ ਗੱਲ ਕਹੀ ਕਿ ਮੈਂ ਕਰਵਾਇਆ, ਜੋ ਕਰਨਾ ਕਰ ਲਾ। ਫਿਰ ਉਹਨਾਂ ਦਾ ਇੱਕ ਬਿਆਨ ਆਇਆ ਜੀ, ਮੈਂ ਸੁੱਤਾ ਸੀ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਐਮਐਲਏ ਸਾਹਿਬ, ਜਰਮਨ ਦੇ ਵਿੱਚ ਉਦੋਂ 3, 3:30 ਵਜੇ ਸੀ ਤੇ ਇੰਡੀਆ ਦਾ ਟਾਈਮ ਉਦੋਂ 6, 6:30, 7 ਦਾ ਸੀ। ਤੁਸੀਂ 7 ਵਜੇ ਸੌਂ ਜਾਂਦੇ ਜੇ? ਕਿਉਂ ਹੋਇਆ ਇਹ? ਐਮਐਲਏ ਅਣਗਹਿਲੀ ਨਾਲ ਹੋਇਆ। ਜੇ ਐਮਐਲਏ ਪੁਲਿਸ ਸਹੀ ਰੋਲ ਨਿਭਾਉਂਦੀ ਤਾਂ ਅੱਜ ਇਹ ਕੰਮ ਨਾ ਹੁੰਦਾ।
ਮੇਰਾ ਘਰ ਦਾ ਬੇੜਾ ਗਰਕ ਹੋ ਗਿਆ ਸਰ। ਕਿਸੇ ਅਫਸਰ ਨੇ ਮੇਰੀ ਸੁਣਵਾਈ ਨਹੀਂ ਕੀਤੀ। ਜੇ ਮੈਂ ਅਫਸਰ ਕਿਸੇ ਕੋਲ ਜਾਂਦਾ ਸੀ ਤੇ ਮੈਨੂੰ ਆਂਹਦੇ ਇਹ ਗਨਮੈਨ ਮੰਗਦਾ ਵਾ, ਇਹਨੂੰ ਕੋਈ ਇਹਨੂੰ ਖਤਰਾ ਨਹੀਂ। ਜੇ ਮੈਂ 5 ਸਾਲਾਂ ਦਾ ਦਰਖਾਸਤਾਂ ਦੇਣ ਡਿਆ ਸੀ ਵੀ ਮੈਨੂੰ ਮਾਰ ਦੇਣਾ, ਮੇਰੀ ਜਾਨ ਨੂੰ ਖਤਰਾ ਵਾ, ਤੇ ਮੇਰੇ ਤੇ ਪਰਚਾ ਦਰਜ ਹੋਇਆ ਤੇ ਫਿਰ ਮੇਜਰ ਸਿੰਘ ਤੇ ਕਿਉਂ ਨਹੀਂ ਹੋਣਾ ਚਾਹੀਦਾ? ਜਿਨ੍ਹਾਂ ਪੁਲਿਸ ਅਫਸਰਾਂ ਨੇ ਮੈਨੂੰ ਨਹੀਂ ਇਨਸਾਫ ਦਿੱਤਾ, ਫਿਰ ਉਹਨਾਂ ਤੇ ਕਿਉਂ ਨਹੀਂ ਹੋਣਾ ਚਾਹੀਦਾ? ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਵਾਂ ਭਰਾਓ, ਸਿਆਸਤ ਜ਼ਰੂਰ ਜ਼ਰੂਰ ਕਰੋ, ਪਰ ਸਿਆਸਤ ਓਨੀ ਕੁ ਕਰੋ ਕਿ ਤੁਹਾਡੀ ਜਾਨ ਬਚ ਜੇ। ਸਰ, ਮੈਂ ਆਪ ਪਾਰਟੀ ਦਾ ਕਰਕੇ ਮੇਰੇ ਦੋ ਪਰਿਵਾਰ ਦੇ ਜੀਅ ਵੀ ਚਲ ਗਏ ਆ, ਤੇ ਮੈਂ ਤੁਹਾਡੇ ਅਗਾੜੀ ਬੇਨਤੀ ਕਰਨਾ ਚਾਹੁੰਦਾ ਵੀ ਕੁਛ ਮੇਰਾ ਵੀ ਸੋਚੋ ਹੁਣ। ਜੀ, ਮੇਰਾ ਨਾਮ ਅੰਗਰੇਜ਼ ਸਿੰਘ ਵਾ, ਮਾਰਕੀਟ ਕਮੇਟੀ ਦਾ ਐਕਸ ਵਾਈਸ ਪ੍ਰਧਾਨ ਆ, ਬਲਾਕ ਸੰਮਤੀ ਦਾ ਮੌਜੂਦਾ ਮੈਂਬਰ ਵਾ, ਪਿੰਡ ਦਾ ਸਰਪੰਚ ਵਾ ਮੌਜੂਦਾ, ਵੀ ਪਿੰਡ ਵਿਠਵਾਂ ਦਾ ਮੈਂ ਰਹਿਣ ਵਾਲਾ ਵਾਂ। ਇਹ ਜੀ 7 ਤਰੀਕ ਦੀ ਗੱਲ ਵਾ। ਪਹਿਲਾਂ ਮੈਂ 2 ਕੁ ਵਜੇ ਐਸਐਚਓ ਸਾਹਿਬ ਸਤਪਾਲ ਸਿੰਘ ਨੂੰ ਫੋਨ ਕੀਤਾ ਕਿ ਮੇਰੇ ਪਿੰਡ ਮੈਨੂੰ ਮਾਰਨ ਲਈ ਬੰਦੇ ਇਕੱਠੇ ਹੋ ਰਹੇ ਆ। ਉਹਨਾਂ ਨੇ ਮੇਜਰ ਸਿੰਘ ਏਐਸਆਈ ਦੀ ਡਿਊਟੀ ਲਾਈ। ਮੇਰੇ ਘਰ ਸੀਸੀਟੀਵੀ ਕੈਮਰਾ ਲੱਗਾ। ਮੇਜਰ ਸਿੰਘ ਮੇਰੇ ਪਿੰਡ ਆਇਆ। ਉਹ ਕਹਿੰਦਾ ਦੱਸ, ਮੈਂ ਉਹ ਡੇਰੇ ਬੰਦਿਆਂ ਦੇ ਦੱਸੇ। ਮੇਜਰ ਸਿੰਘ ਉੱਥੋਂ ਫੇਰਾ ਮਾਰ ਕੇ ਕਹਿੰਦਾ ਉਹ ਤਾਂ ਬੰਦਾ ਹੀ ਕੋਈ ਘਰ ਹੈ ਨਹੀਂ ਗਾ। ਸੜਕ ਆਉਂਦੀ ਹੈ ਜਿਹੜੀ ਜਾਂਦੀ ਆ ਮੇਤਲਿਆਂ ਨੂੰ ਤੇ ਵਿਸਾਲ ਚੱਕ ਨੂੰ, ਉੱਥੇ ਖਲੋ ਕੇ ਉਹਨਾਂ ਮੈਨੂੰ ਫੋਨ ਕੀਤਾ, ਕਹਿੰਦਾ ਚਾਚਾ ਉਹ ਆਪਣੇ ਪਿੰਡ ਵਾਲੇ 30-40 ਬੰਦੇ ਉਹਨਾਂ ਤੇ ਮੋਰਚੇ ਬਣਾਏ, ਗੱਡੀਆਂ ਲਾਈਆਂ, ਲਵ ਵੀਰ ਗਿਆ ਵਾ ਤੇ ਉਹ ਉਡੀਕਣ ਡੇ ਲਵ ਵੀਰ ਨੂੰ। ਚਲੋ ਜੀ, ਮੈਂ ਘਰੋਂ ਤੁਰਿਆ, ਮੈਂ ਆਪਣੇ ਬੇਟੇ ਨੂੰ ਫੋਨ ਕੀਤਾ ਵੀ ਪੁੱਤਰ ਗੁਰਦੁਆਰੇ ਨਹੀਂ ਕੋਈ ਵੜਦਾ ਹੁੰਦਾ, ਤੂੰ ਗੁਰਦੁਆਰੇ ਨਾ ਨਿਕਲੀਂ ਜਿੰਨਾ ਚਿਰ ਮੈਂ ਤੇਰੇ ਕੋਲ ਨਾ ਆਊਂਗਾ। ਮੈਂ ਫੇਰ ਮੇਜਰ ਸਿੰਘ ਨੂੰ ਫੋਨ ਲਾਇਆ ਜੀ, ਤੇ ਮੇਜਰ ਸਿੰਘ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਵੇਖਦਾ ਵਾਂ। ਫਿਰ ਮੈਂ ਐਸਐਚਓ ਸਾਹਿਬ ਨੂੰ ਫੋਨ ਲਾਇਆ ਸਤਪਾਲ ਸਿੰਘ ਨੂੰ, ਉਹਨੇ ਫੋਨ ਨਹੀਂ ਚੁੱਕਿਆ। ਫਿਰ ਮੇਜਰ ਸਿੰਘ ਨੂੰ ਮੈਂ ਫੋਨ ਕੀਤਾ, ਮੇਜਰ ਸਿੰਘ ਕਹਿੰਦਾ ਤੂੰ ਥਾਣੇ ਆ ਜਾ, ਇੱਥੇ ਕੋਈ ਹੈ ਨਹੀਂ ਗਾ। ਜਦੋਂ ਅਸੀਂ ਲਾਈਟਾਂ ਵਾਲੇ ਚੌਂਕ 'ਚ ਗਏ ਆ ਤੇ ਮੇਜਰ ਸਿੰਘ ਉਹਨਾਂ ਦੀਆਂ ਗੱਡੀਆਂ ਸੜਕ ਤੋਂ ਪਾਰ ਮੋਰਚੇ ਜਿਹੇ ਬਣਾ ਕੇ ਲੱਗੀਆਂ। ਮੇਜਰ ਸਿੰਘ ਦੀ ਗੱਡੀ ਸੀਸੀਟੀਵੀ 'ਚ ਦਿਖਦੀ ਆ, ਉਹ ਸੜਕ 'ਤੇ ਖਲੋਤੀ ਸੀ। ਤੇ ਅਸੀਂ ਅਜੇ ਗੱਡੀ ਦੀ ਬ੍ਰੇਕ ਮਾਰੀ ਆ ਤੇ ਉਹਨਾਂ ਨੇ ਸਾਡੀ ਗੱਡੀ 'ਤੇ ਫਾਇਰਿੰਗ ਸ਼ੁਰੂ ਕਰਤੀ ਆ ਜੀ। ਘੱਟੋ ਘੱਟ 100 ਫਾਇਰ ਉਹਨਾਂ ਸਾਡੀ ਗੱਡੀ 'ਤੇ ਮਾਰਿਆ। ਫਿਰ ਮੇਰਾ ਭਰਾ ਵੀ ਨਿਕਲਿਆ ਵਾ, ਭਤੀਜਾ ਵੀ ਨਿਕਲਿਆ, ਮੈਂ ਵੀ ਨਿਕਲਿਆ ਵਾ। ਅਸੀਂ ਝੂਠ ਨਹੀਂ ਬੋਲਦੇ, ਅਸੀਂ ਵੀ ਆਪਣੀ ਡਿਫੈਂਸ ਵਾਸਤੇ ਜਿੰਨਾ ਕੁ ਸਾਡੇ ਕੋਲ ਹੋਇਆ ਅਸੀਂ ਓਨਾ ਕੀਤਾ। ਅਸੀਂ ਚਾਰ ਬੰਦੇ, ਉਹ ਵੀ ਇੱਕ, ਪੰਜ ਸੀ, ਇੱਕ ਭੱਜ ਗਿਆ, ਚਾਰ ਰਹਿ ਗਏ ਅਸੀਂ। ਤੇ ਉਹ ਉਹਨਾਂ ਕੋਲ ਰਾਈਫਲਾਂ ਵੀ ਆਟੋਮੈਟਿਕ ਸੀ। ਅਸੀਂ ਆਲਟੋ ਕਾਰ 'ਚ ਸਵਾਰ ਸੀ, ਮੇਰੇ ਭਰਾ ਬਲਜੀਤ ਸਿੰਘ ਦੇ ਨਾਂ 'ਤੇ ਉਹ ਆਲਟੋ ਕਾਰ ਵਾ। ਉਹ ਤੁਸੀਂ ਵੇਖੋਗੇ 100 ਗੋਲੀ ਆਲਟੋ ਕਾਰ 'ਚ ਵੱਜੀ।
ਕੁਛ ਗੋਲੀਆਂ ਮੇਰੇ ਭਤੀਜੇ ਦੇ ਲੱਤ 'ਚ ਵਿੱਚੋਂ ਵੱਜੀਆਂ, ਵਿੱਚੋਂ ਵੀ ਵੱਜ ਗਈਆਂ ਸੀ। ਤੇ ਦੂਸਰੇ ਬੰਨੇ ਇੱਕ ਨੋਵਾ ਗੱਡੀ, ਦੋ ਸਵਿਫਟ ਕਾਰਾਂ, ਇੱਕ i10 ਕਾਰ ਤੇ 27 ਤੋਂ 28 ਬੰਦੇ ਸੀ। ਪਹਿਲਾਂ ਸਰ ਉਹਨਾਂ ਸਾਨੂੰ ਗੋਲੀਆਂ ਮਾਰੀਆਂ, ਗੋਲੀਆਂ ਮਾਰ ਕੇ ਫਿਰ ਉਹ ਜਿਹੜੀ ਸਾਡੀ ਆਲਟੋ ਕਾਰ ਵਾ ਉਹਦੇ ਤੋਂ ਅਸੀਂ ਦੂਸਰੇ ਪਾਸੇ ਪਏ ਸੀ, ਉੱਥੋਂ ਥੱਲੇ ਪੈ ਕੇ ਫਿਰ ਉਹਨਾਂ ਸਾਨੂੰ ਉੱਤੇ ਕੁੱਟ-ਕੁੱਟ ਕੇ ਸਾਡੇ ਤੇ ਭੰਗੜਾ ਪਾਇਆ ਜੀ। ਕਹਿੰਦੇ ਹੁਣ ਲੈ ਸਰਪੰਚ ਬਣ ਜਾ, ਹੁਣ ਪਵਾ ਲਾ ਆਮ ਆਦਮੀ ਪਾਰਟੀ ਨੂੰ ਵੋਟਾਂ। ਸਰ ਮੇਰੇ 9 ਗੋਲੀਆਂ ਵੱਜੀਆਂ, 4 ਗੋਲੀਆਂ ਮੇਰੇ ਸਿਰ 'ਚ ਵੱਜੀਆਂ ਵਾ, 4 ਹੀ ਇੱਥੇ ਇੱਥੇ ਵੱਜੀਆਂ ਵਾ, ਇੱਕ ਕੋਈ ਆਟੋਮੈਟਿਕ ਗਨ ਦੀ ਗੋਲੀ ਮੇਰੇ ਚੂਲੇ 'ਚ ਵੱਜੀ ਆ। ਸਰ ਇੱਕ ਮੇਰਾ ਭਰਾ ਵਾ ਸਕਾ, ਇੱਕ ਮੇਰਾ ਸਕਾ ਭਤੀਜਾ ਵਾ, ਇੱਕ ਇੱਕ ਕੁੜੀ ਆ ਦੋਵਾਂ ਦੀ, ਇੱਕ ਦੀ 2 ਸਾਲਾਂ ਦੀ ਆ ਤੇ ਇੱਕ ਦੀ 3 ਦੀ ਆ। ਉਹਦਾ ਪਿਓ ਵੀ ਪਹਿਲਾਂ ਇਹਨਾਂ ਮਾਰਤਾ ਸੀ ਜੀ, ਮੈਂ 2 ਮਹੀਨਿਆਂ ਦਾ ਪਾਲਿਆ ਭਤੀਜਾ ਆਪਣਾ। ਇਹ ਸੱਚਾਈ ਇੱਦਾਂ ਲੱਗੀ ਸਰ ਪਤਾ ਵੀ ਜਿਹੜਾ ਗੁਰਮੇਜ ਸਿੰਘ ਸੀ ਨਾ, ਉਹ ਆਂਦਾ ਇਹ ਨੂੰ ਲੱਗਦੀ ਨਹੀਂ, ਅੱਗੇ ਕੁੜੀ ਹਵਾ ਇੱਕ ਨਹੀਂ ਅਸੀਂ ਲੱਭਣ ਦਿੱਤਾ ਤੇ ਹੁਣ ਅਸੀਂ ਤੇ ਕੋਸ਼ਿਸ਼ ਕੀਤੀ ਸੀ ਪਹਿਲਾਂ। ਸਰ ਮੈਨੂੰ ਗੋਲਡੀ ਬਰਾੜ ਵੀ ਫੋਨ ਕਰਦਾ ਰਿਹਾ, ਮੇਰੇ ਘਰ ਤੇ ਹਮਲਾ ਵੀ ਕੀਤਾ, ਉਹ ਪੁਲਿਸ ਨੇ ਪਰਚਾ ਨਹੀਂ ਦਿੱਤਾ, ਥਾਣੇ ਰਪਟ ਲਿਖੀ, SPD ਨੇ ਇਨਕੁਆਇਰੀ ਵੀ ਕੀਤੀ ਵੀ ਇਹਨੂੰ ਬਾਹਰੋਂ ਆਉਂਦੇ ਆ ਫੋਨ ਗੋਲਡੀ ਬਰਾੜ, ਉੱਥੇ ਵੀ ਸਾਰੇ ਇਹਨਾਂ ਪਹਿਲਾਂ ਪੈਸੇ ਦਿੱਤੇ ਸੀ। ਤੇ ਉੱਦਣ ਇਹਨਾਂ ਮੈਨੂੰ ਕਿਹਾ, ਕਹਿੰਦੇ ਇਹਨੂੰ ਆਪ ਹੀ ਇਹਦਾ ਆਪ ਹੀ ਸਾਨੂੰ ਕੰਮ ਕਰਨਾ ਪੈਣਾ, ਹੋਰ ਨਹੀਂ ਕਿਸੇ ਕੋਲ ਮਰਨਾ। ਮੇਰਾ ਘਰ ਦਾ ਬੇੜਾ ਗਰਕ ਹੋ ਗਿਆ ਸਰ, ਕਿਸੇ ਅਫਸਰ ਨੇ ਮੇਰੀ ਸੁਣਵਾਈ ਨਹੀਂ ਕੀਤੀ। ਜੇ ਮੈਂ ਅਫਸਰ ਕਿਸੇ ਕੋਲ ਜਾਂਦਾ ਸੀ ਤੇ ਮੈਨੂੰ ਆਂਹਦੇ ਸੀ, ਇਹ ਗਨਮੈਨ ਮੰਗਦਾ ਵਾ, ਇਹਨੂੰ ਕੋਈ ਇਹਨੂੰ ਖਤਰਾ ਨਹੀਂ। ਮੇਜਰ ਸਿੰਘ ਜੇ ਸਰ, ਜੇ ਮੈਨੂੰ ਮੇਜਰ ਸਿੰਘ ਦੱਸ ਦਿੰਦਾ ਕਿਤੇ ਵੀ ਉਹ ਇੰਨੇ ਬੰਦੇ ਆ ਤੇ ਮੈਂ ਉਹਨਾਂ ਦੇ ਲਾਗੇ ਆ, ਤੇ ਮੈਂ ਸਰ ਆਉਣਾ ਹੀ ਨਹੀਂ ਉੱਥੇ, ਮੈਂ ਉਹ ਮੁੜ ਜਾਣਾ ਸੀ। ਉਹ ਵੀ ਇੰਸਪੈਕਟਰ ਵਾ ਜੀ। ਨਹੀਂ ਸਰ, ਕੋਈ ਜ਼ਮੀਨ ਦਾ ਝਗੜਾ ਨਹੀਂ, ਅਸਲ ਜਿਹੜੀ ਵਜ੍ਹਾ ਵਾ ਇਹ ਪੋਲੀਟੀਕਲ ਵਜ੍ਹਾ ਵਾ।
ਉਹ ਕੀ ਹੈ?
ਉਹ ਕਰਕੇ ਸਰ ਵੀ ਮੈਂ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਵਾਂ। ਜਿੰਨੀਆਂ ਵੀ ਹੁਣ ਤੱਕ ਇਲੈਕਸ਼ਨਾਂ ਹੋਈਆਂ ਵਾ, ਜਿਹੜੇ ਬੰਨੇ ਮੈਂ ਖਲੋ ਜਾਂਦਾ ਸਾਰਾ ਪਿੰਡ ਇੱਕ ਤਰਫਾ ਵੋਟ ਪਾਉਂਦਾ। ਸਰਬਸੰਮਤੀ ਨਾਲ ਮੈਂ ਸਰਪੰਚ ਬਣਿਆ, ਸਰਬਸੰਮਤੀ ਨਾਲ ਮੈਂ ਮੈਂਬਰ ਬਲਾਕ ਸੰਮਤੀ ਬਣਿਆ ਤੇ ਇਹਨਾਂ ਨੂੰ ਸਰ ਕੋਈ ਪੁੱਛਦਾ ਨਹੀਂ। ਮੈਨੂੰ ਇਸੇ ਗੱਲ 'ਚ ਮਾਰੇ ਗਏ। ਉਹ ਰਬੇਲ ਸਿੰਘ ਮੈਂ ਵੇਖਿਆ ਬਿਆਨ ਵੀ ਦਿੰਦਾ ਜੀ ਵੀ ਇਹਦੀ ਚੱਲਦੀ ਆ, ਹੋਰ ਕਿਸੇ ਨੂੰ ਕੋਈ ਪੁੱਛਦਾ ਨਹੀਂ ਆ। ਸਰ ਲੋਕ ਸਭਾ 'ਚ ਸਿਰਫ 90 ਵੋਟਾਂ ਕਾਂਗਰਸ ਨੂੰ ਪਈਆਂ, ਬਾਕੀ ਸਾਰੀਆਂ ਆਮ ਆਦਮੀ ਪਾਰਟੀ। ਭਾਵੇਂ ਸਾਡੇ ਹਲਕੇ 'ਚੋਂ ਆਮ ਆਦਮੀ ਹਰੀ ਆ, ਪਰ ਰਾਜ ਕੁਮਾਰ ਚੱਬੇਵਾਲ ਸਾਰੇ ਸਾਰੇ ਜ਼ਿਲ੍ਹੇ ਤੋਂ ਹੀ ਲੀਡ ਵੱਧ ਮੇਰੇ ਪਿੰਡ ਤੋਂ ਆਈ। ਉਹ ਢਨਾਟ ਬੰਦੇ, ਉਹ ਕਹਿੰਦੇ ਵੀ ਸਾਡੀ ਪੁੱਛਗਿੱਛ ਕੋਈ ਲੀਡਰ ਹੋਵੇ ਦਾ ਇਹ ਪੁੱਛਣਾ ਚਾਹੀਦਾ ਵੀ ਆਹ ਬੰਦੇ ਤਗੜੇ ਆ, ਵੀ ਇਹਨਾਂ ਦੀ ਗੱਲ ਸੁਣੀ ਜਾਵੇ। ਤੇ ਲੋਕੀ ਗਰੀਬ ਜਨਤਾ ਸੀ ਜਿਹੜੀ ਉਹ ਮੇਰੇ ਆਖੇ ਲੱਗਦੀ ਸੀ, ਉਹ ਵੋਟਾਂ ਮੇਰੇ ਆਖੇ ਪਾਉਂਦੀ। ਇਹੋ ਮੇਰੀ ਗਲਤੀ ਹੋ ਗਈ ਆ। 200 ਫਾਇਰ ਹੋਇਆ, ਪੁਲਿਸ ਨੇ ਅਜੇ ਤੱਕ ਇੱਕ ਵੀ ਹਥਿਆਰ ਰਿਕਵਰ ਨਹੀਂ ਕੀਤਾ। ਨਵਨਿੰਦਰ ਸਿੰਘ ਉਰਫ ਰਵੀ ਉਹ ਪੁਲਿਸ ਦੇ ਲਾਗੋਂ ਭੱਜ ਗਏ ਸਰ।
ਜੀ।
ਉਹ ਅਸਲ 'ਚ ਨਾ ਜਿਹੜਾ ਹੁਣ ਸਾਡੇ ਨਵਾਂ ਐਸਐਚਓ ਲਾਤਾ, ਉਹ ਐਸਐਚਓ ਅਮਨਦੀਪ ਸਿੰਘ ਵਾ, ਉਹ ਵੀ CCTV ਕੈਮਰੇ 'ਚ ਵਾ।
ਉਹਦੇ ਚਾਚਾ ਸਹੁਰਾ। ਮੈਂ ਤਾਂ ਮੰਨਦਾ ਵੀ ਜਿਹੜੇ ਇਹ ਕਤਲ ਗਲਤ ਹੋਈ, ਇਹ ਹੋਈ ਮੇਜਰ ਸਿੰਘ ਦੀ ਵਜ੍ਹਾ ਕਰਕੇ। ਜੇ ਮੈਂ 5 ਸਾਲਾਂ ਦਾ ਦਰਖਾਸਤਾਂ ਦੇਣ ਡਿਆ ਸੀ ਵੀ ਮੈਨੂੰ ਮਾਰ ਦੇਣਾ, ਮੇਰੀ ਜਾਨ ਨੂੰ ਖਤਰਾ ਵਾ, ਤੇ ਮੇਰੇ ਤੇ ਪਰਚਾ ਦਰਜ ਹੋਇਆ, ਤੇ ਫਿਰ ਮੇਜਰ ਸਿੰਘ ਤੇ ਕਿਉਂ ਨਹੀਂ ਹੋਣਾ ਚਾਹੀਦਾ? ਜਿਨ੍ਹਾਂ ਪੁਲਿਸ ਅਫਸਰਾਂ ਨੇ ਮੈਨੂੰ ਨਹੀਂ ਇਨਸਾਫ ਦਿੱਤਾ, ਫਿਰ ਉਹਨਾਂ ਤੇ ਕਿਉਂ ਨਹੀਂ ਹੋਣਾ ਚਾਹੀਦਾ? ਨਹੀਂ ਜੀ, ਹੁਣ ਇਨਸਾਫ ਦੀ ਕੋਈ ਉਮੀਦ ਨਹੀਂ ਆ। ਹੁਣ ਤਾਂ ਜਿੰਨੇ ਦਿਨ ਹਸਪਤਾਲ ਵਾ, ਜੇ ਜਦੋਂ ਵੀ ਡਾਕਟਰ ਦਿੱਤੀ ਛੁੱਟੀ ਤੇ ਇਹਨਾਂ ਚੁੱਕ ਕੇ ਸਾਨੂੰ ਹੁਣ ਜੇਲੇ ਮਾਰਨਾ, ਬਸ ਸਾਰੀ ਉਮਰ ਜੇਲ੍ਹ ਕੱਟਾਂਗੇ, ਪੁਲਿਸ ਸਾਡਾ ਕੋਈ ਇਨਸਾਫ ਨਹੀਂ ਕਰੂਗੀ। ਇਹਨਾਂ ਦਾ ਹੋਰ ਵਾ ਜੀ, ਇੱਕ ਜਿਹੜਾ ਮਰਨ ਵਾਲਾ ਬਲਰਾਜ ਸਿੰਘ ਵਾ, ਉਹਦਾ ਜੀਜਾ ਵਾ ਇੰਸਪੈਕਟਰ ਗੁਰਮੀਤ ਸਿੰਘ, ਉਹ ਟ੍ਰੈਫਿਕ ਇੰਚਾਰਜ ਲੱਗਾ ਵਾ। ਉਹਨੇ ਮਿਲ ਕੇ ਉਹ ਰਵੀ ਨਿੰਦਰ ਸਿੰਘ, ਉਹ ਫਿਰ ਰਵੀ ਨੂੰ ਭਜਾਇਆ ਵਾ ਤੇ ਉਹਨਾਂ ਨੂੰ ਹਥਿਆਰ ਵੀ ਮੁਹੱਈਆ ਕਰਾਉਣ ਡਏ ਆ ਵੀ ਕੈਦ ਓਨੀ ਹੋਣੀ ਆ ਤੇ ਹੁਣ ਅੰਗਰੇਜ਼ ਦਾ ਜਿਹੜਾ ਪਰਿਵਾਰ ਜਿਹੜਾ ਕੋਈ ਜੀਅ ਬਚ ਗਿਆ ਉਹ ਮਾਰ ਦਿਓ। ਹਜ਼ਾਰਾਂ 'ਚ ਲੋਕ ਮੈਨੂੰ ਆਂਹਦੇ ਆ ਵੀ ਆਪਣੇ ਪਰਿਵਾਰ ਨੂੰ ਪਿੰਡੋਂ ਕਿਤੇ ਅੱਗੇ ਪਿੱਛੇ ਕਰ ਲਾ, ਨਹੀਂ ਤੇ ਤੂੰ ਇਕੱਲਾ ਰਹਿ ਜਾਏਗਾ ਜੇਲੇ। ਬੇਸ਼ੱਕ ਪ੍ਰਸ਼ਾਸਨ ਮੈਨੂੰ ਗੋਲੀ ਮਾਰ ਦੇ ਜੇ ਮੈਂ ਗੁਨਾਹਗਾਰ ਹਾਂ। ਮੈਂ ਪ੍ਰਸ਼ਾਸਨ ਦੇ ਘਰ ਹਜ਼ਾਰਾਂ ਦਰਖਾਸਤਾਂ ਦਿੱਤੀਆਂ, ਬਸ ਪ੍ਰਸ਼ਾਸਨ ਇੱਕੋ ਗੱਲ ਆਂਹਦਾ ਸੀ ਵੀ ਤੂੰ ਗਨਮੈਨ ਮੰਗਦਾ ਵਾ ਤਾਂ ਕਰਕੇ ਕਹਿੰਦਾ, ਹੋਰ ਤੈਨੂੰ ਕੋਈ ਗੱਲ ਨਹੀਂ। ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਵਾਂ ਭਰਾਓ, ਸਿਆਸਤ ਜ਼ਰੂਰ ਜ਼ਰੂਰ ਕਰੋ, ਪਰ ਸਿਆਸਤ ਓਨੀ ਕੁ ਕਰੋ ਕਿ ਤੁਹਾਡੀ ਜਾਨ ਬਚ ਜੇ। ਮੈਂ ਆਪਣੇ ਪਰਿਵਾਰ ਦੇ ਦੋ ਜੀਅ ਗਵਾ ਚੁੱਕਾ ਵਾਂ, ਆਪਣਾ ਸਰੀਰ ਵੀ ਨਕਾਰਾ ਕਰਾ ਚੁੱਕਾ ਵਾਂ, ਉੱਤੋਂ ਮੇਰੇ ਤੇ ਪਰਚੇ ਵੀ ਪਾਤਾ ਵਾ ਤੇ ਪਤਾ ਨਹੀਂ ਉਹ ਜੇਲ੍ਹ 'ਚ ਸਰੀਰ ਚੱਲਦਾ ਨਹੀਂ ਵੀ ਜੇਲ੍ਹ 'ਚੋਂ ਜੀਂਦਿਆਂ ਬਾਹਰ ਆਉਣਾ ਕਿ ਨਹੀਂ ਆਉਣਾ। ਮੈਂ ਭਰਾਵਾਂ ਨੂੰ ਕਹਿੰਦਾ ਵੀ ਓਨੀ ਕੁ ਸਿਆਸਤ ਕਰੋ ਜਿੰਨੀ ਕੁ ਨਾਲ ਤੁਹਾਡੀ ਜਾਨ ਬਚੀ ਰਹੇ। ਆਪਣੇ ਪਿੰਡ ਤੋਂ ਆਮ ਆਦਮੀ ਪਾਰਟੀ ਵੀ ਜਿਤਾਤੀ, ਪਾਰਟੀ ਦਾ ਝੰਡਾ ਵੀ ਉੱਚਾ ਕੀਤਾ। ਮੈਂ ਤੇ ਹੁਣ ਇਹੋ ਅਪੀਲ ਕਰਨਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਵੀ ਮੁੱਖ ਮੰਤਰੀ ਸਾਹਿਬ, ਮੈਂ ਤਾਂ ਪਾਰਟੀ ਲਈ ਦੋ ਆਪਣੇ ਜੀਅ ਵੀ ਗਵਾਤੇ ਆ, ਆਪਣਾ ਆਪ ਵੀ ਗਵਾਤਾ, ਤੇ ਹੁਣ ਪਾਰਟੀ ਮੇਰੇ ਬਾਰੇ ਕੀ ਸੋਚਦੀ ਆ ਇਹ ਤੁਸੀਂ ਜਾਣੋ। ਮੈਂ ਆਪਣਾ ਵਾਅਦਾ ਨਿਭਾਇਆ, 10 ਦੇ 10 ਪਿੰਡ ਹੀ ਉਹ ਜਿਹੜੇ ਆ ਬੜੀ ਵਧੀਆ ਲੀਡ ਨਾਲ ਜਿੱਤੇ ਆ, ਤੇ ਜਿਹੜਾ ਮੇਰਾ ਆਪਣਾ ਪਿੰਡ ਸੀ ਉੱਥੋਂ ਤੇ ਕਾਂਗਰਸ ਪਾਰਟੀ ਨੂੰ ਵੋਟਾਂ ਹੀ 90 ਪਈਆਂ। ਸਰ, ਮੈਂ ਪਾਰਟੀ ਦਾ ਕਰਕੇ ਮੇਰੇ ਦੋ ਪਰਿਵਾਰ ਦੇ ਜੀਅ ਵੀ ਚਲ ਗਏ ਆ, ਤੇ ਮੈਂ ਤੁਹਾਡੇ ਅਗਾੜੀ ਬੇਨਤੀ ਕਰਨਾ ਚਾਹੁੰਦਾ ਵੀ ਕੁਛ ਮੇਰਾ ਵੀ ਸੋਚੋ ਹੁਣ।
ਆਮ ਆਦਮੀ ਦੀ ਪਾਰਟੀ ਦੇ ਵਰਕਰ ਨੇ ਤਗੜਿਆ ਹੋ ਕੇ ਮਦਦ ਕੀਤੀ ਆ। ਕਾਂਗਰਸ ਪਾਰਟੀ ਜਿਹੜੀ ਆ, ਇਹਨਾਂ ਦੇ ਬਹੁਤ ਬਰਖਲਾਫ ਚੱਲ ਰਹੀ ਆ, ਜਿਨ੍ਹਾਂ ਨੇ ਆਪਣੇ ਦੋ ਬੱਚੇ ਵੀ ਇਹਨਾਂ ਨੇ ਆਪਣੇ ਗਵਾ ਬੈਠੇ, ਭਰਾ ਇੱਕ, ਭਤੀਜਾ। ਤੇ ਆਮ ਆਦਮੀ ਪਾਰਟੀ ਨੂੰ ਚਾਹੀਦਾ ਕਿ ਇਹਨਾਂ ਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਆਮ ਆਦਮੀ ਪਾਰਟੀ ਦੀ ਪਰਖ ਦੀ ਘੜੀ ਆ ਕਿ ਜਿਹੜੇ ਸੋਲਜਰ ਪਿੰਡਾਂ ਵਿੱਚ ਇਹਨਾਂ ਦੇ ਬਹੁਮਤ ਨਾਲ ਜੋ ਜਿਤਾਇਆ ਵਾ, ਉਹਨਾਂ ਦੀ ਮਦਦ ਕੀਤੀ ਜਾਵੇ ਤੇ ਇਹਨਾਂ ਨੂੰ ਬਣਦਾ ਇਨਸਾਫ ਜਿਹੜਾ ਵਾ ਉਹ ਦਿੱਤਾ ਜਾਵੇ।
ਅੰਗਰੇਜ਼ ਸਿੰਘ ਹੋਣਾਂ ਦਾ ਬਹੁਤ ਵਧੀਆ ਸੁਭਾਅ ਆ, ਲੇਕਿਨ ਜੋ ਰਾਜਨੀਤੀ ਆਉਂਦੀ ਜਾਂਦੀ ਰਹਿੰਦੀ ਆ, ਇਸ ਰਾਜਨੀਤੀ ਦੇ ਵਿੱਚ ਬਦਲੇ ਖੋਰੇ ਵਾਲੀ ਜਿਹੜੀ ਗੱਲ ਕਰਕੇ ਇਹਨਾਂ ਨਾਲ ਇੰਨਾ ਕਹਿਰ ਹੋਇਆ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਹੁਣ ਆਮ ਆਦਮੀ ਪਾਰਟੀ ਨੂੰ ਹੀ ਇਹਨਾਂ ਦਾ ਧਿਰ ਬਣ ਕੇ ਸਪੋਰਟ ਕਰਨੀ ਚਾਹੀਦੀ, ਜਦ ਕਿ ਇਹਦੇ ਉਲਟ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹਨਾਂ ਨਾਲ ਨਿਰਾ ਧੱਕਾ ਹੋ ਰਿਹਾ। ਇਹਨਾਂ ਨੇ ਇਸੇ ਪਾਰਟੀ ਕਰਕੇ ਇਹਨਾਂ ਆਪਣਾ ਪਰਿਵਾਰ ਵੀ ਸਾਰਾ ਖਰਾਬ ਕਰ ਲਿਆ।
ਮੈਂ ਸਰਵਨ ਸਿੰਘ, ਮੌਜੂਦਾ ਮੈਂਬਰ ਪੰਚਾਇਤ ਵਿਠਵਾ। ਪਹਿਲਾਂ ਹੀ ਕਹਿੰਦਾ ਪੁਲਿਸ ਦੀ ਨਲਾਇਕੀ ਦੇ ਕਾਰਨ ਜੋ ਇਹ ਕਹਿੰਦਾ ਸਾਰਾ ਕੁਝ ਹੋਇਆ, ਪਰ ਫਿਰ ਵੀ ਆਪਾਂ ਇਹ ਚਾਹੁੰਦੇ ਹਾਂ ਕਿ ਜਿਹੜੀ ਕਾਨੂੰਨੀ ਕਾਰਵਾਈ ਆ ਪੁਲਿਸ ਤੇ ਬਣੇ। ਜੇ ਪੁਲਿਸ ਤੇ ਬਣਦੀ ਹੈ ਤਾਂ ਫਿਰ ਇਨਸਾਫ ਭਾਈ ਅੰਗਰੇਜ਼ ਸਿੰਘ ਨੂੰ ਮਿਲ ਸਕਦਾ ਕਿ ਪਹਿਲਾਂ ਵੀ ਪੁਲਿਸ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ ਤੇ ਹੁਣ ਸਾਨੂੰ ਫਿਰ ਵੀ ਮਾਨ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਜੀ ਤੇ ਬੜਾ ਮਾਣ ਆ, ਸਾਨੂੰ ਫਖਰ ਵਾ ਕਿ ਜੋ ਚਾਰ ਜਣੇ ਗੱਡੀ ਦੇ ਵਿੱਚ ਮੌਜੂਦਾ ਸੀ, ਉਹਨਾਂ ਤੋਂ ਇਲਾਵਾ ਜਿਹੜਾ ਕੋਈ ਉਹਨਾਂ ਦਾ ਸੱਜਣ ਵਾ, ਕੋਈ ਮਿੱਤਰ ਵਾ, ਜੇ ਕੋਈ ਉਹਨਾਂ ਦਾ ਕੋਈ ਪਤਾ ਲੈਣ ਜਾਂਦਾ, ਜੇ ਉਹਨਾਂ ਦਾ ਕੋਈ ਸੰਗੀ ਆ ਜਾਂ ਕੋਈ ਉਹਨਾਂ ਦਾ ਮੈਂਬਰ ਪੰਚਾਇਤ ਵਾ ਜਾਂ ਕੋਈ ਉਹਨਾਂ ਦਾ ਘਰੇਲੂ ਬੰਦਾ ਕੋਈ ਪਤਾ ਲੈਣ ਗਿਆ ਤੇ ਉਹਦਾ ਵੀ ਨਾਂ ਪਰਚੇ ਦੇ ਵਿੱਚ ਦਰਜ ਕੀਤਾ ਗਿਆ। ਤੇ ਸਾਡਾ ਡੀਜੀਪੀ ਸਾਹਿਬ ਜੀ ਨੂੰ, ਐਸਐਸਪੀ ਸਾਹਿਬ ਜੀ ਨੂੰ, ਮੁੱਖ ਮੰਤਰੀ ਸਾਹਿਬ ਜੀ ਨੂੰ ਬੇਨਤੀ ਆ ਕਿ ਜੋ ਜਾਇਜ਼ ਆ ਉਹਨਾਂ ਨੂੰ ਰੱਖਿਆ ਜਾਵੇ, ਜਿਹੜਾ ਨਜਾਇਜ਼ ਆ ਉਹਨਾਂ ਨੂੰ ਕੱਢਿਆ ਜਾਵੇ। ਅਸੀਂ ਕਹਿੰਦੇ ਆ ਕਿ ਜਿਹੜਾ ਅੱਗੇ ਇੰਨਾ ਨੁਕਸਾਨ ਹੋ ਚੁੱਕਾ, ਉਸ ਤੋਂ ਅੱਗੇ ਵੀ ਕੋਈ ਨੁਕਸਾਨ ਨਾ ਹੋਵੇ, ਭਾਈ ਅੰਗਰੇਜ਼ ਸਿੰਘ ਨੂੰ ਇਨਸਾਫ ਦਿੱਤਾ ਜਾਵੇ।
ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਤੀਰ ਤੇ ਇੱਕ ਅੰਗਰੇਜ਼ ਸਿੰਘ ਜੀ। ਤੋਂ ਇਹਨਾਂ ਦੀ ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ। ਇਹਦੇ ਰਿਗਾਰਡਿੰਗ ਆਲਰੇਡੀ ਪੁਲਿਸ ਨੇ ਕਾਰਵਾਈ ਵੀ ਕੀਤੀ ਸੀਗੀ, ਇਹਨੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀਗਾ। ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਦੋ ਧਿਰਾਂ ਦੇ ਵਿੱਚ ਆਪਸ 'ਚ ਝਗੜਾ ਹੋ ਰਹੀ ਹੈਗੀ। ਤੋਂ ਕਿਉਂਕਿ ਸ਼ਾਮ ਦਾ ਸਮਾਂ ਸੀਗਾ, ਤੋਂ ਆਪਣਾ ਇਹ ਜ਼ਿੰਮੇਵਾਰੀ ਸੀ ਕਿ ਪੈਟਰੋਲਿੰਗ ਪਾਰਟੀ ਜੋ ਹੈ ਆਲਰੇਡੀ ਉਹ ਬਾਹਰ ਸੀਗੇ, ਐਸਐਚਓ ਸਾਹਿਬ ਆਪ ਪੈਟਰੋਲਿੰਗ ਤੇ ਸੀਗੇ। ਕਿਉਂਕਿ ਉਹ ਬਾਹਰ ਸੀਗੇ ਤਾਂ ਫਿਰ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ ਆ, 2 ਮਿੰਟ ਦੇ ਅੰਦਰ ਅੰਦਰ ਉਹ ਉੱਥੇ ਪਹੁੰਚ ਗਏ ਸੀਗੇ ਸੀਨ ਆਫ ਕ੍ਰਾਈਮ ਦੇ ਉੱਤੇ। ਔਰ ਇਹਦੇ ਦੌਰਾਨ ਜੋ ਹੈਗਾ ਇੱਕ ਗੋਲੀ ਜੋ ਹੈ ਉਹ ਪੁਲਿਸ ਤੇ ਆਪਣੇ ਐਸਐਚਓ ਸਾਹਿਬ ਦੇ ਗੱਡੀ ਤੇ ਵੀ ਲੱਗੀ ਹੋਈ ਹੈਗੀ। ਇਹਨਾਂ ਦਾ ਪਿੰਡ ਜੋ ਹੈਗਾ ਵਿਠਵਾ ਹੈ ਜੀ, ਦੋਵੇਂ ਹੀ ਜੋ ਹੈਗਾ ਵਿਠਵਾ ਪਿੰਡ ਦਾ ਜੋ ਰਹਿਣ ਵਾਲੇ ਹੈਗੇ ਆ। ਇੱਕ ਤੀਰ ਜੋ ਹੈ ਉਹ ਮੇਜਰ ਸਿੰਘ ਵਾਲਾ ਜੋ ਤੀਰ ਹੈ, ਉੱਥੇ ਆਲਰੇਡੀ ਉਹ ਬੈਠੇ ਸੀ, ਲਾਈਟਾਂ ਵਾਲੇ ਚੌਂਕ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਬੈਠੇ ਸੀਗੇ ਔਰ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਜੋ ਅੰਗਰੇਜ਼ ਸਿੰਘ ਹੈਗੇ, ਉਹਨਾਂ ਦਾ ਇੱਕ ਬੇਟਾ ਜੋ ਕਿਤੇ ਜਾ ਰਿਹਾ ਸੀਗਾ ਉਸੇ ਰਸਤੇ ਤੋਂ। ਫਿਰ ਕਿਉਂਕਿ ਉਹਨਾਂ ਦੇ ਸੀਗਾ ਝਗੜਾ ਸੀ, ਤਾਂ ਫਿਰ ਉਹਨਾਂ ਨੇ ਇਹਨੂੰ ਫੋਨ ਕਰਕੇ ਦੱਸਿਆ ਕਿ ਤੁਸੀਂ ਆ ਜਾਓ ਇੱਥੇ। ਤੋਂ ਫਿਰ ਉਹਦੇ ਕਰਕੇ ਅੱਗੇ ਕੀ ਹੋਇਆ ਜੀ, ਇਹਨੇ ਵੀ ਆਪਣੇ ਬੰਦੇ ਬੁਲਾਇਆ ਤੋ ਇਮੀਡੀਏਟ ਜੋ ਵਿਦਇਨ 2-3 ਮਿੰਟ ਦੇ ਅੰਦਰ ਅੰਦਰ ਜੋ ਹੈਗਾ ਇਹਨਾਂ ਦੀ ਆਪਸੀ ਜੋ ਹੈ ਉਹ ਝਗੜਾ ਸ਼ੁਰੂ ਹੋਇਆ ਜੀ।